ਕਿ ਸੀਐਮ ਤੀਰਥ ਯਾਤਰਾ ਸਕੀਮ ਦੇ ਤਹਿਤ ਦਰਸ਼ਨ ਹੋਣਗੇ। ਅਰਵਿੰਦ ਕੇਜਰੀਵਾਲ ਨੇ ਇਸ ਬਾਬਤ ਜਾਣਕਾਰੀ ਦਿੱਤੀ ਹੈ। ਹਵਾਈ ਜਹਾਜ਼ ਦੇ ਰਾਹੀਂ ਤੀਰਥ ਯਾਤਰਾ ਜਿਹੜੀ ਹੈ ਕਰਾਈ ਜਾਏਗੀ। ਸੀਐਮ ਮਾਨ ਨੇ ਦੱਸ ਦਈਏ ਕਿ ਚਾਰਟਰਡ ਪਲੇਨ ਬੁੱਕ ਕਰਵਾਇਆ ਹੈ। ਪਟਨਾ ਸਾਹਿਬ, ਵਾਰਾਣਸੀ, ਨੰਦੇੜ ਸਾਹਿਬ ਦੇ ਦਰਸ਼ਨ ਕਰਨਗੇ। ਪਹਿਲਾਂ ਟ੍ਰੇਨ ਤੇ ਬੱਸਾਂ ਦੇ ਜ਼ਰੀਏ ਦੱਸ ਦਈਏ ਕਿ ਸ਼ਰਧਾਲੂ ਜਾਂਦੇ ਸਨ। ਔਰ ਪੰਕਜ ਕਪਾਈ ਮੇਰੇ ਸਹਿਯੋਗੀ ਲਗਾਤਾਰ ਫੋਨ ਲਾਈਨ ਤੇ ਨੇ। ਪੰਕਜ, ਜੋ ਵਿਰੋਧੀਆਂ ਨੇ ਤਾਂ ਬੱਸਾਂ ਟ੍ਰੇਨਾਂ ਦੇ ਰਾਹੀਂ ਹੀ ਸਵਾਲ ਚੁੱਕ ਦਿੱਤੇ ਸੀ ਕਿ ਪੈਸਾ ਕਿੱਥੋਂ ਆਏਗਾ, ਕਿਉਂ ਇਸ ਤਰੀਕੇ ਨਾਲ ਮਿਸਯੂਜ਼ ਕੀਤਾ ਜਾ ਰਿਹਾ ਹੈ, ਵਨ ਕੋਰਟ ਦੇ ਵਿੱਚ ਵੀ ਕੇਸ ਚੱਲ ਰਿਹਾ ਹੈ, ਤਾਂ ਹੁਣ ਹਵਾਈ ਜਹਾਜ਼ ਦੇ ਰਾਹੀਂ ਯਾਤਰਾ ਹੋਣ ਜਾ ਰਹੀ ਹੈ।
ਆ ਦੇਖੋ, ਇਹ ਕਾਫੀ ਅਹਿਮ ਹੈ ਕਿਉਂਕਿ ਪਹਿਲੀ ਵਾਰ ਅਜਿਹੇ
ਜੀ
ਚਾਰਟਰਡ ਦਾ ਜਿਹੜਾ ਵਾ ਫਲਾਈਟ ਬੁੱਕ ਕਰਵਾ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਪਹਿਲੀ ਤੀਰਥ ਯਾਤਰਾ ਦੇ ਦੌਰਾਨ ਜਿਹੜੀ ਹੈ ਟ੍ਰੇਨ ਗਈ ਸੀਗੀ, ਉਹ ਟ੍ਰੇਨ ਗਈ ਸੀਗੀ ਨੰਦੇੜ ਸਾਹਿਬ, ਲੇਕਿਨ ਉਸ ਤੋਂ ਬਾਅਦ ਜਿਹੜੀ ਵਾਰਾਣਸੀ ਜਾਣੀ ਸੀ ਜਾਂ ਹੋਰ ਥਾਵਾਂ ਤੇ ਜਾਣੀ ਸੀਗੀ, ਕੇਂਦਰ ਸਰਕਾਰ ਦੇ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਗਈ ਔਰ ਇਹ ਕਹਿ ਦਿੱਤਾ ਗਿਆ ਕਿ ਸਾਡੇ ਕੋਲ ਇਸ ਵੇਲੇ ਇੰਜਨ ਨਹੀਂ ਹੈ ਔਰ ਇਸ ਕਰਕੇ ਪੰਜਾਬ ਸਰਕਾਰ ਨੂੰ ਟ੍ਰੇਨਾਂ ਜਿਹੜੀਆਂ ਵਾ ਉਹ ਮੁਹੱਈਆ ਨਹੀਂ ਕਰਵਾਈਆਂ ਜਾ ਸਕਦੀਆਂ।
ਹੂੰ
ਔਰ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ ਕਿ ਪਟਨਾ ਸਾਹਿਬ, ਵਾਰਾਣਸੀ ਅਤੇ ਨੰਦੇੜ ਸਾਹਿਬ ਦੇ ਲਈ ਜਿਹੜਾ ਵਾ ਤੀਰਥ ਯਾਤਰਾ ਬਜ਼ੁਰਗਾਂ ਨੂੰ ਕਰਵਾਈ ਜਾਏਗੀ ਔਰ ਇਸ ਦੇ ਲਈ ਚਾਰਟਰਡ ਫਲਾਈਟ ਜਿਹੜੀ ਹੈ ਉਹ ਬੁੱਕ ਕਰਵਾ ਦਿੱਤੀ ਗਈ ਹੈ।
ਹੂੰ
ਇਸ ਦਾ ਐਲਾਨ ਅੱਜ ਮੁੱਖ ਮੰਤਰੀ Bhagwant Mann ਦੇ ਵੱਲੋਂ ਦੁਪਹਿਰ ਤਿੰਨ ਵਜੇ ਪ੍ਰੈਸ ਕਾਨਫਰੰਸ ਦੇ ਜ਼ਰੀਏ ਕੀਤਾ ਜਾ ਸਕਦਾ ਹੈ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਪੰਕਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਤਿੰਨ ਵਜੇ ਇਹ ਇਹ ਵੱਡੀ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ ਔਰ ਦੱਸਦੀ ਕਿ ਤਿੰਨ ਵਜੇ ਦਾ ਸਮਾਂ ਰੱਖਿਆ ਗਿਆ ਹੈ। ਸੀਐਮ Bhagwant Mann ਨੇ ਪ੍ਰੈਸ ਕਾਨਫਰੰਸ ਕਰਨੀ ਹੈ ਔਰ ਇਹ ਕਿਸੇ ਮੁੱਦੇ ਨੂੰ ਲੈ ਕੇ ਜਾਣਕਾਰੀ ਆ ਰਹੀ ਸੀ ਕਿ ਉਹ ਵੇਰਵਾ ਸਾਂਝਾ ਕਰਨਗੇ, ਤਾਂ ਇਹ ਪੋਸਿਬਿਲਿਟੀ ਹੈ ਕਿ ਇਸੇ ਮੁੱਦੇ ਨੂੰ ਲੈ ਕੇ ਸਾਰਾ ਵੇਰਵਾ ਦਿੱਤਾ ਜਾਏਗਾ ਔਰ ਇੱਕ ਕਹਿ ਸਕਦੇ ਬਜ਼ੁਰਗ ਸ਼ਰਧਾਲੂਆਂ ਦੇ ਲਈ ਚੰਗੀ ਖਬਰ ਹੈ।